ਅਕਾਲ ਜੀ ਸਾਰੇ ਭਰਾਵਾਂ ਨੂੰ। ਆਹ ਆਪਣਾ ਵੀਰ ਸਬਜ਼ੀ ਵੇਚਦਾ, ਇਹਨੂੰ ਆਪਾਂ ਸਵਾਲ ਪੁੱਛਿਆ ਵੀ ਸਬਜ਼ੀਆਂ ਦੇ ਤਿੰਨਾਂ ਦੇ ਨਾਂ ਦੱਸ ਦੇ ਜਿਨ੍ਹਾਂ ਦੇ ਮਗਰ ਟਰ ਲੱਗਦਾ। ਇੱਕ ਟਮਾਟਰ ਹੋ ਗਿਆ, ਇੱਕ ਮਟਰ ਹੋ ਗਿਆ, ਦੋਵਾਂ ਦੇ ਨਾਂ ਮੈਂ ਦੱਸਤੇ।
ਟੱਟਰ।
ਤੇ ਤੀਜੀ ਸਬਜ਼ੀ ਦਾ ਨਾਂ ਪੁੱਛਦੇ ਆ ਵੀ ਟਰ ਹੋਰ ਤੀਜੀ ਦੇ ਕਿਹਦੇ ਮਗਰ ਲੱਗਦਾ ਹੈ? ਤੇ ਨਹੀਂ ਤਾਂ ਵੀਰਿਓ ਤੁਸੀਂ ਦੱਸੋ ਕਮੈਂਟਾਂ 'ਚ। ਨਹੀਂ, 15 ਸਾਲ ਹੋ ਗਏ ਸਬਜ਼ੀ ਵੇਚਦੇ ਨੂੰ ਭਰਾ?
22 ਸਾਲ।
22 ਸਾਲ ਹੋ ਗਏ ਤੇ ਹਲੇ ਤੱਕ ਤੀਜੀ ਸਬਜ਼ੀ ਦਾ ਨਾਂ ਨਹੀਂ ਪਤਾ ਇਹਨੂੰ ਵੀਰ ਨੂੰ, ਹਨਾ, ਵੀ ਟਰ ਕਿਹਦੇ ਮਗਰ ਲੱਗਦਾ। ਦੋਵਾਂ ਦੇ ਨਾਂ ਦੱਸਦੇ ਆ, ਤੇ ਤੁਹਾਨੂੰ ਵੀ ਜੇ ਪਤਾ ਹੋਵੇ ਤਾਂ ਜ਼ਰੂਰ ਦੱਸਿਓ। ਤੇ ਨਹੀਂ ਇਹ ਬਾਈ ਕਹਿੰਦਾ ਮੈਂ ਸਬਜ਼ੀ ਦਾ ਕੰਮ ਛੱਡ ਦੂੰਗਾ ਜੇ ਇੱਕ ਹਫ਼ਤੇ 'ਚ ਮੈਨੂੰ ਨਾਂ ਨਾ ਯਾਦ ਆਇਆ, ਕੋਈ ਹੋਰ ਸਵਾਲ ਕਰੂੰਗਾ। ਲੈ ਸਾਡੇ ਪ੍ਰਧਾਨ ਜੀ ਵੀ ਆ ਗਏ, ਪੰਪੀ ਪ੍ਰਧਾਨ ਜੀ ਆ ਗਏ ਆ। ਪੰਪੀ ਪ੍ਰਧਾਨ ਜੀ, ਇਹਨਾਂ ਤੋਂ ਸਵਾਲ ਪੁੱਛਿਆ ਵੀ ਦੋ ਤਿੰਨ ਸਬਜ਼ੀਆਂ ਜਿਨ੍ਹਾਂ ਦੇ ਮਗਰ ਟਰ ਲੱਗਦਾ, ਦੋ ਦੱਸਤੇ ਟਮਾਟਰ ਤੇ ਮਟਰ, ਤੀਜੀ ਟਰ ਕਿਹਦੇ ਮਗਰ ਲੱਗਦਾ, ਹਨਾ?
ਮਟਰ।
ਜੇ ਕਹਿੰਦਾ ਵੀ ਇੱਕ ਹਫ਼ਤੇ 'ਚ ਮੈਥੋਂ ਨਾ ਦੱਸਿਆ ਗਿਆ ਤਾਂ ਸਬਜ਼ੀ ਦਾ ਕੰਮ ਬੰਦ ਕਰਕੇ ਹੋਰ ਕੋਈ ਕੰਮ ਸ਼ੁਰੂ ਕਰੂੰਗਾ। ਠੀਕ ਹੋ? ਆਹ ਗਵਾਹ ਹੈ ਸਾਡੇ ਪ੍ਰਧਾਨ ਜੀ ਹੁਣ। ਠੀਕ ਹੈ ਪ੍ਰਧਾਨ ਜੀ? ਹੋਰ ਪ੍ਰਧਾਨ ਜੀ ਕੀ ਹਾਲ?
ਹਾਂਜੀ।